ਇਹ ਖੇਤਾਂ ਦੇ ਵਿੱਚ ਫਸਲ ਬੀਜਣ ਦੇ ਲਈ ਜ਼ਮੀਨ ਤਿਆਰ ਨਹੀਂ ਕੀਤੀ ਜਾ ਰਹੀ ਤੇ ਇਹ ਟਰੈਕਟਰ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਖੇਡ ਗਰਾਊਂਡ ਤਿਆਰ ਕਰ ਰਹੇ ਨੇ। ਪਿੰਡ ਮਾਖਾ ਚਹਿਲਾਂ ਦੇ ਵਿੱਚ ਚੋਣਾਂ ਤੋਂ ਪਹਿਲਾਂ ਨੌਜਵਾਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਪੰਚਾਇਤ ਬਣਦਿਆਂ ਹੀ ਪਿੰਡ ਦੇ ਵਿੱਚ ਖੇਡ ਸਟੇਡੀਅਮ ਬਣਾ ਦਿੱਤਾ ਜਾਵੇਗਾ ਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇਗਾ, ਤੇ ਪਿੰਡ ਦੀ ਪੰਚਾਇਤ ਵੱਲੋਂ ਹੁਣ ਆਪਣੇ ਟਰੈਕਟਰ ਲਗਾ ਕੇ ਸਟੇਡੀਅਮ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਤੇ ਇਹ ਤਸਵੀਰਾਂ ਪਿੰਡ ਮਾਖਾ ਚਹਿਲਾਂ ਦੀਆਂ ਨੇ, ਜਿੱਥੇ ਨੌਜਵਾਨਾਂ ਦੇ ਖੇਡਣ ਦੇ ਲਈ ਖੇਡ ਸਟੇਡੀਅਮ ਆ ਉਹ ਤਿਆਰ ਹੋਣ ਦਾ ਸ਼ੁਰੂ ਹੋ ਗਿਆ ਹੈ।
ਹਾਂਜੀ, ਬਿਲਕੁਲ ਬਾਈ ਜੀ, ਇਹਨਾਂ ਨੇ ਨੌਜਵਾਨਾਂ ਦੀ ਮੰਗ ਸੀਗੀ ਸਰਪੰਚੀ ਤੋਂ ਪਹਿਲਾਂ ਵੀ ਸਾਡੇ ਕੋਲੇ ਗਰਾਊਂਡ ਹੈ ਨਹੀਂ ਬਿਲਕੁਲ ਖੇਡਣ ਨੂੰ। ਆਪਾਂ ਉਹ ਇਹਨਾਂ ਦੇ ਹੁਣ ਜੋ ਮੰਗ ਸੀ ਉਹਨੂੰ ਪੂਰਾ ਕਰ ਰਹੇ ਹਾਂ। ਅੱਜ ਤਿਆਰੀ ਚਲਾਤੀ ਆ, ਤੁਹਾਡੇ ਸਾਹਮਣੇ ਮੁੰਡੇ ਆਏ ਨੇ ਸਾਰੇ ਖੇਡਣ ਵਾਲੇ ਤੇ ਆਪਾਂ ਇਹਨਾਂ ਨੂੰ ਕੰਪਲੀਟ ਕਰਕੇ ਦੇ ਦਾਂਗੇ।
ਦੇਖਿਆ ਕਈ ਪਿੰਡਾਂ 'ਚ ਗਲੀਆਂ ਨਾਲੀਆਂ ਤੇ ਸੀਮਿਤ ਹੋ ਜਾਂਦੇ ਨੇ, ਤੁਸੀਂ ਗਰਾਊਂਡ ਵਾਲਾ ਮੁੱਦਾ ਕਿਉਂ ਨੌਜਵਾਨਾਂ ਨੇ ਚੱਕਿਆ ਸੀ? ਇਹ ਕਿਉਂ ਪਹਿਲਾਂ ਸਭ ਤੋਂ ਸ਼ੁਰੂ ਕੀਤਾ ਤੁਸੀਂ?
ਇਹ ਬਾਈ ਜੀ ਸਾਡੇ ਨਾ ਆਪ ਨੂੰ ਵੀ ਜਨੂਨ ਸੀਗਾ ਖੇਡਣ ਦਾ, ਸਾਰੇ ਅਸੀਂ ਕ੍ਰਿਕਟ ਹੁਣ ਵੀ ਖੇਡ ਲੈਂਦੇ ਆ ਇਹਨਾਂ ਨੌਜਵਾਨਾਂ ਨਾਲ, ਤੇ ਉਸ ਦੇ ਕਾਰਨ ਵੀ ਆਪਣੇ ਨਸ਼ਾ ਪੱਤਾ ਬਹੁਤ ਘੱਟ ਹੈ ਪਿੰਡ ਦੇ ਵਿੱਚ, ਮੁੰਡੇ ਸਾਰੇ ਖੇਡਣ ਵਾਲੇ ਸੀ, ਤਾਂ ਕਰਕੇ ਇਹਨਾਂ ਦੀ ਇੱਕੋ ਹੀ ਡਿਮਾਂਡ ਸੀ ਵੀ ਸਾਨੂੰ ਇਹਦੀ ਕਮੀ ਪੈਂਦੀ ਆ ਬਹੁਤ ਜ਼ਿਆਦਾ। ਇਹ ਵਿਚਾਰੇ ਲੀਗ ਵਗੈਰਾ ਬਾਹਰਲੇ ਪਿੰਡਾਂ 'ਚ ਕਰਵਾਉਂਦੇ ਨੇ ਜਾ ਕੇ।
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਬਾਕੀ ਸਰਪੰਚਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪਿੰਡਾਂ ਦਿਆਂ ਨੂੰ?
ਵੀ ਬਸ ਨੌਜਵਾਨਾਂ ਦਾ ਬਾਈ ਵੱਧ ਤੋਂ ਵੱਧ ਸਾਥ ਦਿਓ ਤੇ ਆਪਾਂ ਇਹਨਾਂ ਨੂੰ ਮੋੜੀਏ, ਇਹ ਆਪਣੀ ਰੀੜ੍ਹ ਦੀ ਹੱਡੀ ਨਾ ਹਨਾ, ਤੇ ਇਹ ਜੇ ਆਪਣਾ ਭਵਿੱਖ ਸਹੀ ਰਹੂਗਾ ਤਾਂ ਇਹ ਸਹੀ ਦਿਸ਼ਾ ਵੱਲ ਜਾਣਗੇ ਹਨਾ।
ਪ੍ਰਵਿੰਦਰ, ਕੀ ਕਹੋਗੇ ਤੁਸੀਂ? ਇੱਕ ਮੰਗ ਰੱਖੀ ਸੀਗੀ ਵੋਟਾਂ ਤੋਂ ਪਹਿਲਾਂ ਵੀ ਸਾਡੇ ਪਿੰਡ 'ਚ ਗਰਾਊਂਡ ਹੋਣਾ ਚਾਹੀਦਾ, ਨੌਜਵਾਨਾਂ ਨੂੰ ਖੇਡਣ ਨੂੰ ਗਰਾਊਂਡ ਹੈ ਨਹੀਂ।
ਬਾਈ ਅਸੀਂ ਨਾ ਆਪਣੇ ਸਰਪੰਚ ਸਾਹਿਬ ਤੋਂ ਪਹਿਲਾਂ ਇਹੀ ਮੰਗ ਰੱਖੀ ਸੀ। ਸਾਰੇ ਮੁੰਡੇ ਅਸੀਂ ਪਹਿਲਾਂ ਖੇਡਦੇ ਹੁੰਦੇ ਸੀ, ਸਾਡਾ ਪਹਿਲਾਂ ਗਰਾਊਂਡ ਅਸੀਂ ਮੰਡੀ 'ਚ ਹੀ ਖੇਡਦੇ ਹੁੰਦੇ ਸੀ। ਉਹ ਕਿਸੇ ਕਾਰਨ ਪਹਿਲਾਂ ਵਾਲੇ ਸਰਪੰਚਾਂ ਨੇ ਕਿਵੇਂ ਵੀ ਲਾ ਲਓ ਹਨਾ ਰੋਕਤਾ। ਹੁਣ ਤਾਂ ਕਰਕੇ ਸਾਡੇ ਲਵੇ ਗਰਾਊਂਡ ਨਹੀਂ ਸੀ, ਅਸੀਂ ਬਗਾਨੇ ਪਿੰਡਾਂ 'ਚ ਜਿਹੜੇ ਨੇੜੇ ਤੇੜੇ ਪਿੰਡ ਨੇ ਉੱਥੇ ਖੇਡਣ ਜਾਂਦੇ ਸੀ। ਉੱਥੇ ਗਰਾਊਂਡ ਹੈਗੇ ਵੀ ਨੇ ਤੇ ਆਪ ਜਿਹੜੇ ਟੂਰਨਾਮੈਂਟ ਸੀ ਉੱਥੇ ਕਰਾਉਂਦੇ ਸੀ ਅਸੀਂ। ਸਾਡੇ ਲਵੇ ਬਹੁਤ ਵੱਡੀ ਕਮੀ ਸੀ ਅਸੀਂ ਸਾਰੇ ਮੁੰਡਿਆਂ ਕੋਲੇ ਗਰਾਊਂਡ ਦੀ, ਤਾਂ ਕਰਕੇ ਇਹਨਾਂ ਨੇ ਸਾਡੀ ਮੰਗ ਜਿਹੜੀ ਪਹਿਲੀ ਸੀ ਉਹਨੂੰ ਪੂਰੀ ਕਰ ਰਹੇ ਨੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ।
ਕੀ ਕਹੋਗੇ, ਹੋਰ ਵੀ ਮੇਰੇ ਨਾਲ ਨੌਜਵਾਨ ਨੇ, ਕੀ ਕਹੋਗੇ ਜਿਹੜਾ ਗਰਾਊਂਡ ਬਣਨ ਜਾ ਰਿਹਾ ਤੁਹਾਡਾ?
ਬਹੁਤ ਵਧੀਆ ਜੀ। ਗਰਾਊਂਡ ਬਣ ਰਿਹਾ ਹੈਗਾ।
ਤੁਸੀਂ ਦੇਖਿਆ ਜਿਹੜਾ ਪਿੰਡ ਦੇ ਨੌਜਵਾਨ ਅੱਜ ਗਰਾਊਂਡ ਬਣਾ ਰਹੇ ਨੇ, ਪੰਚਾਇਤ ਵੱਲੋਂ ਜਿਹੜਾ ਉਪਰਾਲਾ ਪਿੰਡ ਮਾਖਾ ਚਹਿਲਾਂ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ। ਇਹ ਉਹ ਜਗ੍ਹਾ ਕਿ ਜਿੱਥੇ ਸਟੇਡੀਅਮ ਬਣਾ ਕੇ, ਗਰਾਊਂਡ ਬਣਾ ਕੇ ਵਧੀਆ ਇੱਕ ਜਿਹੜਾ ਨੌਜਵਾਨਾਂ ਨੂੰ ਖੇਡਣ ਦੇ ਲਈ ਉਤਸ਼ਾਹਿਤ ਕੀਤਾ ਜਾਏਗਾ, ਖੇਡਾਂ ਨਾਲ ਜੋੜਿਆ ਜਾਏਗਾ, ਕਿਉਂਕਿ ਪਿੰਡ ਦੇ ਵਿੱਚ ਗਰਾਊਂਡ ਨਾ ਹੋਣ ਦੀ ਵਜ੍ਹਾ ਕਾਰਨ ਨੌਜਵਾਨਾਂ ਨੂੰ ਖੇਡਣ ਦੇ ਵਿੱਚ ਕਾਫੀ ਮੁਸ਼ਕਲਾਂ ਆਉਂਦੀਆਂ ਸੀਗੀਆਂ। ਤਾਂ ਚੋਣਾਂ ਤੋਂ ਪਹਿਲਾਂ ਜਿਹੜਾ ਨੌਜਵਾਨਾਂ ਵੱਲੋਂ ਇੱਕ ਮੁੱਦਾ ਰੱਖਿਆ ਗਿਆ ਸੀਗਾ ਕਿ ਪਿੰਡ ਦੇ ਵਿੱਚ ਗਰਾਊਂਡ ਬਣਾ ਕੇ ਦਿੱਤਾ ਜਾਵੇ, ਇੱਕੋ ਹੀ ਮੰਗ ਜਿਹੜੀ ਨੌਜਵਾਨਾਂ ਦੀ ਸੀਗੀ, ਉਹ ਮੰਗ ਜਿਹੜੀ ਅੱਜ ਪੂਰੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਪਿੰਡ ਦੇ ਲਈ ਜਿਹੜਾ ਪੰਚਾਇਤ ਵੱਲੋਂ ਗ੍ਰਾਂਟ ਜਾਰੀ ਕਰਵਾਈ ਗਈ ਹੈ ਸਰਕਾਰ ਤੋਂ ਕਿ ਪਿੰਡ ਦੇ ਵਿੱਚ ਗਰਾਊਂਡ ਬਣਾਇਆ ਜਾਵੇ ਤਾਂ ਕਿ ਉਹ ਨਸ਼ਾ ਤੋਂ ਦੂਰ ਰਹਿ ਸਕਣ ਤੇ ਖੇਡਾਂ ਦੇ ਨਾਲ ਜੁੜਨ ਤੇ ਪਿੰਡ ਦਾ ਨਾਮ ਰੋਸ਼ਨ ਕਰ ਸਕਣ। ਉੱਥੇ ਨੌਜਵਾਨਾਂ ਦੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਨੇ ਬਾਕੀ ਪੰਚਾਇਤਾਂ ਨੂੰ ਵੀ ਇਹੀ ਅਪੀਲ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਅਜਿਹੇ ਗਰਾਊਂਡ ਜਿਹੜੇ ਬਣਨੇ ਚਾਹੀਦੇ ਆ ਤਾਂ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਦੇ ਨਾਲ ਜੁੜ ਕੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਸਕਣ। ਵੀਡੀਓ ਚੰਗੀ ਲੱਗੀ ਤਾਂ ਅੱਗੇ ਗਰੁੱਪਾਂ 'ਚ ਜ਼ਰੂਰ ਪਹੁੰਚਾਓ।